ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਆਪਣੇ ਲੱਗਣੀ ਆ ਮਸ਼ੀਨ, ਲੱਗੇ ਆ ਜੀ ਕਣਕ ਵੱਢਣ। ਪਹਿਲਾਂ ਆਪਾਂ ਆਏ ਆ ਜੀ ਪਾਰਲੇ ਖੇਤ ਅੱਜ। ਆਹ ਵੇਖੋ ਕਣਕਾਂ। ਤੇ ਅੱਜ ਆਪਾਂ ਕਰਾਂਗੇ ਜੀ ਕਣਕ ਦੀ ਵਢਾਈ ਸ਼ੁਰੂ। ਮਸ਼ੀਨ ਆਪਣੇ ਆ ਗਈ ਆ। ਟਾਈਮ ਕੋਈ ਨੌ ਸਾਢੇ ਨੌ ਵਜੇ ਦਾ ਹੋਣਾ। ਬਸ ਹੁਣ ਕਰ ਰਹੇ ਤਿਆਰੀ ਚਲਾਉਣ ਦੀ। ਲਓ ਜੀ, ਮਸ਼ੀਨ ਆਪਣੇ ਚੱਲ ਪਈ ਆ ਤੇ ਕੰਮ ਹੋ ਗਿਆ ਸ਼ੁਰੂ। ਕਣਕਾਂ ਬਹੁਤ ਵਧੀਆ ਐਤਕੀ ਖੜੀਆਂ ਵਾ, ਕੋਈ ਡਿੱਗੀ ਨਹੀਂ ਆ। ਉਹ ਮੀਂਹ ਹਨੇਰੀ ਦਾ ਬਚਾ ਹੀ ਰਿਹਾ ਵਾ। ਕਣਕ ਤੇ ਵੱਢਣ ਤੇ ਕੋਈ ਟਾਈਮ ਨਹੀਂ ਲੱਗਦਾ, ਜ਼ਿਆਦਾ ਡਿੱਗੀ ਹੋਵੇ ਫਿਰ ਟਾਈਮ ਜ਼ਰੂਰ ਲੱਗਦਾ ਵਾ।
ਹਾਂਜੀ, ਇੱਕ ਗੇੜਾ ਮਸ਼ੀਨ ਨੇ ਪੂਰਾ ਕਰ ਲਿਆ ਵਾ। ਇਹ ਆਪਣਾ ਡੇਢ ਕਿੱਲੇ ਆ, ਡੇਢ ਕਿੱਲਾ ਥਾਂ ਆ, ਡੇਢ ਕਿੱਲੇ ਦਾ ਘੇਰਾ ਵੀ।
ਤੇ ਕੰਮ ਆਪਣਾ ਚੱਲ ਪਿਆ ਜੀ। ਇਹ ਮਸ਼ੀਨ ਆਪਣੇ ਹੋ ਗਏ ਆ ਦੋ ਤਿੰਨ ਸੀਜ਼ਨ ਲਗਾਤਾਰ ਹੀ ਆਉਂਦੀ ਆ, ਇੱਥੇ ਲਾਗੋਂ ਹੀ ਆਪਣੇ, ਜ਼ਿਆਦਾ ਦੂਰ ਨਹੀਂ ਆ। ਤੇ ਲਓ ਜੀ, ਟੈਂਕ ਆਪਣਾ ਭਰ ਗਿਆ। ਇਹ ਪਹਿਲਾ ਟੈਂਕ ਲੱਗਾ ਹੈ ਪੈਣ ਟਰਾਲੀ ਦੇ ਵਿੱਚ। ਇਹ ਟਰੈਕਟਰ ਆਪਣਾ ਵਾ ਤੇ ਇੱਕ ਟਰੈਕਟਰ ਆਪਾਂ ਹੋਰ ਰੱਖਿਆ ਵਾ, ਉਹ ਵੀ ਹਰ ਵਾਰੀ ਆਪਣੇ ਨਾਲ ਸਟਾਉਂਦੇ ਆ ਗੇੜੇ, ਤੇ ਮੁੜ ਕੇ ਜਦੋਂ ਉਹਨਾਂ ਦੇ ਮਸ਼ੀਨ ਲੱਗਦੀ ਫਿਰ ਆਪਾਂ ਉਹਨਾਂ ਦੇ ਨਾਲ ਸਟਾ ਲਈ ਦੀ। ਇਹ ਮੰਡੀ ਲੱਗ ਗਈ ਆ ਆਪਣੇ ਹੁਣੇ ਤਿੰਨ ਤਿੰਨ ਚਾਰ ਕਿਲੋਮੀਟਰ ਦੂਰ 'ਤੇ ਆ। ਤੇ ਦੋ ਟਰੈਕਟਰ ਮਤਲਬ ਕੇ ਵਾਧੂ ਆ, ਇੱਕ ਲਾ ਆਉਂਦਾ, ਦੂਜਾ ਭਰ ਜਾਂਦਾ ਉਹਨਾਂ ਨੂੰ। ਤੇ ਲਓ ਜੀ, ਇੱਥੇ ਆ ਗਈ ਆਪਣੀ ਚਾਹ, ਤੇ ਮਸ਼ੀਨ ਵਾਲੇ ਲੱਗੇ ਆ ਚਾਹ ਪੀਣ ਤੇ ਨਾਲੇ ਆਪਾਂ ਵੀ ਲੱਗੇ ਪੀਣ। ਤੇ ਜਿਹੜਾ ਡੇਢ ਕਿੱਲਾ ਆਪਣਾ ਘੇਰਾ ਉਹਨੇ ਮੱਲਿਆ ਸੀ ਤੇ ਉਹ ਬਸ ਰਹਿ ਗਿਆ ਥੋੜ੍ਹਾ ਹੀ। ਲਓ ਜੀ, ਇਹ ਆਪਣਾ ਦੂਜਾ ਟੈਂਕ ਖਾਲੀ ਕਰਨ ਲੱਗੀ ਮਸ਼ੀਨ। ਤੇ ਡੇਢ ਕਿੱਲਾ ਆਪਣਾ ਥਾਂ ਜਿਹੜਾ ਵੱਢਿਆ ਗਿਆ ਉੱਪਰਲਾ। ਤੇ ਹਾਂਜੀ, ਹੁਣ ਮਸ਼ੀਨ ਆਪਣੇ ਲੱਗੀ ਆ ਥੱਲੇ। ਇਹ ਥੋੜ੍ਹਾ ਜਿਹਾ ਥਾਂ ਨੀਵਾਂ ਹੈ, ਉੱਤੋਂ ਫੁੱਟ ਡੇਢ ਫੁੱਟ ਦਾ ਫਰਕ ਹੋਣਾ ਵਾ। ਇਹ ਚੌਹਾਂ ਕਿੱਲਿਆਂ ਦਾ ਘੇਰਾ, ਇਹ ਇੱਕੋ ਹੀ ਘੇਰਾ ਵਾ, ਚੌਹਾਂ ਕਿੱਲਿਆਂ ਦਾ ਪਲਾਟ ਆ, ਬਿਲਕੁਲ ਬੱਧਰ। ਹਾਂ, ਇੰਨਾ ਫਰਕ ਆ ਜੀ ਮਸ਼ੀਨ ਉੱਤੋਂ ਉਤਲੇ ਅਤੇ ਹੇਠਲੇ ਥਾਂ ਦਾ। ਤੇ ਤਾਂ ਕਣਕ ਤਕਰੀਬਨ ਇਹ ਵੀ ਸਾਰੀ ਖਲੋਤੀ ਹੈ। ਇਹ ਆਪਣੇ ਨਾਲ ਦੇ ਗੁਆਂਢੀ ਆ, ਉੱਥੇ ਉਹਨਾਂ ਨੇ ਲਾਈ ਸਬਜ਼ੀ, ਮਿਰਚਾਂ ਮੁਰਚਾਂ ਲਾਈਆਂ। ਹਾਂਜੀ, ਦੂਜਾ ਟਰੈਕਟਰ ਆਪਣਾ ਆਇਆ ਜੀ ਛੱਤੀ ਤੀਹ, ਇਹ ਆਪਾਂ ਜਿਹੜਾ ਅੱਜ ਵੰਗਾਰਿਆ। ਤੇ ਇਹਦੇ ਵਿੱਚ ਵੀ ਪਹਿਲਾ ਟੈਂਕ ਪੈ ਗਿਆ ਟਰਾਲੀ 'ਚ, ਦੂਜੀ ਆਪਣੀ ਟਰਾਲੀ ਪਹੁੰਚ ਗਈ ਆ ਮੰਡੀ, ਭਰ ਕੇ ਚਲੇ ਗਈ ਆ ਆਪਣੇ ਵਾਲਾ ਟਰੈਕਟਰ ਸੀ ਜਿਹੜਾ।
ਅਤੇ ਹਾਂਜੀ, ਉਹ ਵੀ ਥਾਂ ਆਪਣਾ ਵੱਢਿਆ ਗਿਆ ਵਾ, ਚੌਹਾਂ ਕਿੱਲਿਆਂ ਦਾ ਪਲਾਟ ਸੀ ਜਿਹੜਾ, ਅਤੇ ਇਹ ਹੁਣ ਆਪਣਾ ਲੈ ਕੇ ਡੇਢ ਕਿੱਲਾ ਹੋਰ। ਅਤੇ ਹੁਣ ਆਪਾਂ ਆ ਗਏ ਹਾਂ ਜੀ ਇੱਧਰ। ਇਹ ਦੋ ਕੱਤੇ ਆ ਅਤੇ ਆਹ ਆਪਣੀ ਮੋਟਰ, ਮੋਟਰ 'ਤੇ ਲੱਗੀ ਆ ਤਰੇਗ। ਵਧੀਆ ਮੌਸਮ, ਚਲੋ ਵਧੀਆ ਹੀ, ਹਵਾ ਵਗਦੀ ਆ, ਕਿਤੇ ਵਗ ਜਾਂਦੀ ਸੀ, ਕਿਤੇ ਖਲੋ ਜਾਂਦੀ ਸੀ। ਅਤੇ ਲਓ ਜੀ, ਇੱਧਰ ਹੁਣ ਆਪਾਂ ਆ ਗਏ ਹਾਂ ਆਪਣੇ ਘਰ ਵਾਲੀ ਸਾਈਡ 'ਤੇ। ਇੱਥੇ ਮਸ਼ੀਨ ਪਹਿਲਾਂ ਲੱਗੀ ਹੈ ਚਾਚੇ ਹੁਣਾਂ ਦੇ, ਉਹਨਾਂ ਦਾ ਦੋ ਕਿੱਲੇ ਥਾਂ ਵੱਢਿਆ ਗਿਆ ਵਾ ਅਤੇ ਆਹ ਹੁਣ ਫੇਰ ਕਿੱਲੇ ਦਾ ਘੇਰਾ ਮੱਲਿਆ ਵਾ ਅਤੇ ਫੇਰ ਉਹਨਾਂ ਦਾ ਤਿੰਨਾਂ ਕਿੱਲਿਆਂ ਦਾ ਪਲਾਟ ਰਹਿ ਜਾਣਾ ਲੰਮਾ। ਅਤੇ ਇੱਧਰ ਵੀ ਟਰੈਕਟਰ ਟਰਾਲੀ ਆਪਣੇ ਉਹੀ ਆ। ਅਤੇ ਹਾਂਜੀ, ਇੱਥੇ ਹੁਣ ਮਸ਼ੀਨ ਦਾ ਟੈਂਕ ਭਰ ਗਿਆ ਅਤੇ ਆਪਾਂ ਚੱਲੇ ਹਾਂ ਜੀ ਟਰਾਲੀ ਲੈ ਕੇ ਵਿੱਚ ਦਾਣੇ ਪਾਉਣ। ਇਹ ਹੁਣ ਮਸ਼ੀਨ ਆਪਣੇ ਲੱਗੀ ਆ।
ਅਤੇ ਹਾਂਜੀ, ਇਹ ਹੁਣ ਆਪਾਂ ਆ ਗਏ ਹਾਂ ਜੀ ਘਰ ਦੇ ਲਾਗੇ। ਇਹ ਇੱਕ ਕਿੱਲਾ ਥਾਂ ਆਪਣਾ ਇਹ ਆ ਉੱਚਾ ਜਿਹੜਾ, ਅਤੇ ਛੇ ਸੱਤ ਕਿੱਲੇ ਥਾਂ ਆਪਣਾ ਇੱਧਰ, ਬਾਕੀ ਚਲੋ ਵੱਢਿਆ ਗਿਆ, ਇਹੋ ਲਾਸਟ ਘੇਰਾ ਰਹਿ ਗਿਆ ਵਾ। ਅਤੇ ਆਪਣਾ ਚੌਦਾਂ ਕਿੱਲੇ ਥਾਂ ਤਕਰੀਬਨ ਕਣਕ ਬਣਦੀ ਹੈ ਆਪਣੀ, ਅੱਧਾ ਉੱਧਰ ਆ ਅਤੇ ਅੱਧਾ ਇੱਧਰ। ਅਤੇ ਹਾਂਜੀ, ਲਓ ਜੀ, ਆਪਣੀ ਇੱਥੇ ਆਪਣੀ ਕਣਕ ਸਾਰੀ ਵੱਢੀ ਗਈ ਆ। ਆਹ ਇੱਕ ਗੁੱਠ ਜਿਹੀ ਰਹਿ ਗਈ ਸੀ, ਉਹ ਲਾਸਟ 'ਤੇ ਵੱਢਣੀ ਉਹਨਾਂ ਨੇ, ਉਹ ਉਹ ਲੱਗੇ ਆ ਵੱਢਣ। ਅਤੇ ਕੁਛ ਆਪਾਂ ਦਾਣੇ ਰੱਖਣੇ ਆ ਜੀ ਘਰੇ ਖਾਣ ਵਾਸਤੇ, ਅਤੇ ਉਹ ਆਪਾਂ ਪਾਵਾਂਗੇ ਆਪਣੀ ਟਰਾਲੀ ਦੇ ਵਿੱਚ ਇੱਕ ਟੈਂਕ। ਅਤੇ ਲਓ ਜੀ, ਇੱਥੇ ਹੋ ਗਈ ਆਪਣੀ ਸਮਾਪਤੀ, ਕਣਕ ਆਪਣੀ ਸਾਰੀ ਵੱਢੀ ਗਈ ਆ। ਅਤੇ ਹਾਂਜੀ, ਇਹ ਦਾਣੇ ਆਪਾਂ ਰੱਖਣੇ ਆ ਘਰੇ। ਉਹ ਦੂਜੀ ਟਰਾਲੀ ਆਪਣੀ ਭਰ ਗਈ ਆ ਅਤੇ ਇਹ ਆਪਣੇ ਵਾਲੀ ਟਰਾਲੀ ਦੇ ਵਿੱਚ ਪਾ ਲਾਂਗੇ।
ਅਤੇ ਹਾਂਜੀ, ਕਣਕ ਆਪਣੀ ਵੱਢੀ ਗਈ ਆ ਜੀ ਅਤੇ ਮਸ਼ੀਨ ਹੁਣ ਚੱਲੀ ਆ ਆਪਣੇ ਹੋਰ ਕਿਸੇ 'ਤੇ ਵੱਢਣ। ਅਤੇ ਦਾਣੇ ਆਪਾਂ ਲੈ ਆਂਦੇ ਆ ਜੀ ਘਰੇ, ਥੱਲੇ ਵਿਛਾਈ ਹੈ ਤਰਪਾਲ ਅਤੇ ਇਹਦੇ ਉੱਤੇ ਆਪਾਂ ਢੇਰੀ ਲਾ ਲਾਂਗੇ। ਇਹਨੂੰ ਧੁੱਪ ਧੱਪ ਲਵਾਵਾਂਗੇ ਖਿਲਾਰ ਕੇ ਅਤੇ ਆਪਾਂ ਫੇਰ ਹੀ ਡੰਮਾਂ ਦੇ ਵਿੱਚ ਪਾਉਣੀ ਆ। ਅਤੇ ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਚਲੋ ਠੀਕ ਹੈ ਜੀ, ਤੁਸੀਂ ਵੇਖੋ ਆਪਣੀ ਵੀਡੀਓ ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।